ਲੋਕ ਆਵਾਜ਼ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਵਾਗਤ, ਧੰਨਵਾਦ ਜੀ।
ਬਾਈ, ਕਿਵੇਂ ਦੇਖਦੇ ਹੋ ਰਾਜਾ ਵੜਿੰਗ ਦੀ ਜਿਹੜੀ ਟਿੱਪਣੀ ਸੀ ਬੂਟਾ ਸਿੰਘ ਨੂੰ ਲੈ ਕੇ, ਉਹਨਾਂ ਦੇ ਰੰਗ ਨੂੰ ਲੈ ਕੇ, ਪੱਠੇ ਪਾਉਣ ਵਾਲੀ ਗੱਲ ਨੂੰ ਲੈ ਕੇ, ਇਸ ਟਿੱਪਣੀ ਨੂੰ ਕਿਵੇਂ ਦੇਖਦੇ?
ਪਹਿਲਾਂ ਤਾਂ ਮੈਂ ਕਹਾਂਗਾ ਅਸੀਂ ਆਪ ਹੀ ਕਸੂਰਵਾਰ ਹਾਂ, ਕਿਉਂਕਿ ਸਾਹਿਬ ਕਿਹਾ ਕਰਦੇ ਸੀ ਪਹਿਲਾਂ ਖੁਦ ਬੰਦੇ ਬਣੋ, ਜੇ ਖੁਦ ਬੰਦੇ ਬਣ ਜਾਓਗੇ ਤਾਂ ਮੈਂ ਦੁਸ਼ਮਣ ਨੂੰ ਦੋ ਮਿੰਟਾਂ ਦੇ ਵਿੱਚ ਬੰਦੇ ਦਾ ਪੁੱਤ ਬਣਾ ਦਾਂਗਾ। ਤਾਂ ਮੇਰਾ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਗੱਲ ਨਹੀਂ ਮੰਨੀ। ਜਿਹੜੀ ਗੱਲ ਉਹਨਾਂ ਨੇ ਕਰੀ ਆ, ਮੈਂ ਕਹਿਣਾ ਜਿੰਨੀ ਨਿੰਦਿਆ ਕਰੀ ਜਾ ਕਰੀ ਜਾ ਸਕਦੀ ਹੋਵੇ ਉਨੀ ਹੀ ਘੱਟ, ਕਿਉਂਕਿ ਇਸ ਤਰ੍ਹਾਂ ਕਾਂਗਰਸ ਦਾ ਅਧਿਅਕਸ਼ ਹੋਵੇ, ਇਸ ਤਰ੍ਹਾਂ ਉਹਨਾਂ ਨੇ ਸ਼ਬਦ ਬੋਲੇ ਹੋਣ ਜਿਨ੍ਹਾਂ ਨਾਲ ਮੈਂ ਕਹਿ ਸਕਦਾ ਸਮਾਜ ਦੇ ਹਿਰਦੇ ਬਲੁੰਦਰੇ ਗਏ। ਸਮਝ ਨਹੀਂ ਆਉਂਦੀ ਕਿ ਉਸ ਸਮੇਂ ਦੇ ਬੂਟਾ ਸਿੰਘ ਨਹੀਂ, ਡਾਕਟਰ ਬੂਟਾ ਸਿੰਘ, ਪੀ ਐਚ ਡੀ ਕੀਤੀ ਹੋਈ, ਇੱਕ ਪੀ ਐਚ ਡੀ ਕੀਤੀ ਹੋਈ ਜਿਹੜਾ ਵੱਖ-ਵੱਖ ਸਟੇਟਾਂ ਦੇ ਵਿੱਚੋਂ ਵੀ ਸੰਸਦ ਬਣਿਆ, ਤਾਂ ਉਹਨੂੰ ਕਹਿ ਰਿਹਾ ਕਿ ਘਾਹ ਖੋਤਣ ਵਾਲੇ ਕਾਲੇ ਰੰਗ ਦਾ ਮਜ਼੍ਹਬੀ ਕਾਂਗਰਸ ਨੇ ਆਹ ਬਣਾਇਆ। ਤਾਂ ਐਦੋਂ ਵੱਡੀ ਮੰਦਭਾਗੀ ਕੀ ਹੋ ਸਕਦਾ? ਇਹ ਇਕੱਲੇ ਰਾਜੇ ਵੜਿੰਗ ਦਾ ਬਿਆਨ ਨਹੀਂ ਮੈਂ ਮੰਨਦਾ, ਇਹ ਕਾਂਗਰਸ ਦਾ ਪ੍ਰਧਾਨ ਹੈ, ਇਹ ਕਾਂਗਰਸ ਦਾ ਬਿਆਨ ਆ। ਤੇ ਜੇ ਕਾਂਗਰਸ ਦਾ ਬਿਆਨ ਨਾ ਹੁੰਦਾ, ਇਹਦਾ ਨਿੱਜੀ ਬਿਆਨ ਹੁੰਦਾ, ਤਾਂ ਕਾਂਗਰਸ ਨੇ ਇਹਨੂੰ ਹੁਣ ਸੂਬਾ ਪ੍ਰਧਾਨਗੀ ਤੋਂ ਮੁਕਤ ਕਰ ਦੇਣਾ ਸੀ। ਸਾਡੀ ਮੰਗ ਆ, ਜੇ ਕਾਂਗਰਸ ਦਾ ਇਹ ਬਿਆਨ ਨਹੀਂ ਹੈਗਾ, ਕਾਂਗਰਸ ਬਾਕੀ ਸ਼ਡਿਊਲ ਕਾਸਟਾਂ ਵਾਸਤੇ ਮਾੜਾ ਮੋਟਾ ਭੋਰਾ ਦਿਲ ਦੇ ਵਿੱਚ ਹਮਦਰਦੀ ਰੱਖਦੀ ਹੈ, ਮੈਨੂੰ ਪਤਾ ਨਹੀਂ ਰੱਖਦੀ, ਜੇ ਰੱਖਦੀ ਹੈ ਤਾਂ ਇਹਨਾਂ ਨੂੰ ਤੁਰੰਤ ਸੂਬਾ ਪ੍ਰਧਾਨ ਤੋਂ ਹਟਾ ਦੇਣਾ ਚਾਹੀਦਾ ਇਹੋ ਜਿਹੇ ਸ਼ਖਸ ਨੂੰ। ਇਹ ਆਪਣੇ ਦਿਨ ਭੁੱਲ ਗਿਆ ਜਦੋਂ ਸਰਸਾ ਇੱਕ ਵਾਰ ਸੀਆਈਏ ਸਟਾਫ ਮਾਨਸਾ ਨੇ ਰੇਡ ਕੀਤੀ ਸੀ ਤੇ ਬੜਾ ਨਸ਼ੇ ਦਾ ਇੱਕ ਤਸਕਰ, ਨਸ਼ੇ ਦਾ ਇੱਕ ਵੱਡਾ ਤਸਕਰ ਫੜਿਆ ਗਿਆ ਸੀ। ਉਹ ਜਦੋਂ ਪਕੜਿਆ ਗਿਆ, ਉਹਨੇ ਸਭ ਤੋਂ ਪਹਿਲਾਂ ਇਹਦਾ ਨਾਮ ਲਿਆ ਸੀ। ਉਦੋਂ ਮਾਨਯੋਗ ਭੁਪਿੰਦਰ ਸਿੰਘ ਖੱਟੜਾ ਐਸਐਸਪੀ ਸੀ ਮਾਨਸਾ, ਤਾਂ ਉਦੋਂ ਇਹ ਬਾਦਲ ਮੈਂ ਆਪਸ ਵਿੱਚ ਰਲੇ ਮਿਲੇ ਨੇ ਨਾ, ਬਾਦਲਾਂ ਦੇ ਗੋਡੀ ਹੱਥ ਲਾ ਕੇ ਉਸ ਕੇਸ ਦੇ ਵਿੱਚੋਂ ਨਿਕਲਿਆ ਸੀ। ਤਾਂ ਮੈਂ ਹੁਣ ਕਹਿਣਾ ਚਾਹਣਾ ਕਿ ਇਹ ਬਿਆਨ ਇਕੱਲੇ ਕਾਂਗਰਸ ਨਹੀਂ, ਯਾਦ ਕਰੋ, ਥੋੜਾ ਜਿਹਾ ਪਿੱਛੇ ਜਾਓ, ਜਦੋਂ ਸੁਨੀਲ ਜਾਖੜ ਕਾਂਗਰਸ ਦਾ ਪ੍ਰਧਾਨ ਸੀ ਉਦੋਂ ਵੀ ਉਹਨੇ ਇਹ ਬਿਆਨ ਦਿੱਤਾ ਸੀ ਕਿ ਪੈਰਾਂ ਦੀਆਂ ਜੁੱਤੀਆਂ ਜੇ ਸਿਰ ਤੇ ਰੱਖ ਲੀਆਂ, ਚੜਾ ਲੀਆਂ, ਤਾਂ ਕਾਂਗਰਸ ਪੰਜਾਬ ਦੇ ਵਿੱਚ ਹਾਰੀ ਹੈ, ਕਿਉਂਕਿ ਉਹ ਚੰਨੀ ਬਣਿਆ ਸੀ ਕੁਝ ਟਾਈਮ ਦੇ ਲਈ, ਤਾਂ ਉਸ ਦੇ ਤਰਕ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਸੀ। ਜਿਹੜਾ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨੇ ਵੀ ਪਿਛਲੀ ਦਿਨੀ ਬਿਆਨ ਦਿੱਤਾ ਸੀ, ਕੋਈ ਕਹਿੰਦਾ ਗਧੇ ਤੇ ਅਰਬੀ ਘੋੜਿਆਂ ਦੇ ਵਿੱਚ ਬੜਾ ਫਰਕ ਹੁੰਦਾ। ਨਵਜੋਤ ਸਿੰਘ ਸਿੱਧੂ ਨੇ ਵੀ ਬਿਆਨ ਦਿੱਤਾ ਸੀ। ਤਾਂ ਮੈਂ ਕਹਿਣਾ ਚਾਹਣਾ ਕਿ ਕਾਂਗਰਸ ਸਮੇਂ-ਸਮੇਂ ਤੇ ਮਨੂ ਸਿਮਰਤੀ ਲਾਗੂ ਕਰਨਾ ਚਾਹੁੰਦੀ ਆ। ਮਨੂ ਜਿਹੜਾ ਜਾਤਾਂ ਦੇ ਵਿੱਚ ਸਾਨੂੰ ਵੰਡਣ ਵਾਲਾ, ਉਹਦੇ ਤਹਿਤ ਇਸ ਤਰ੍ਹਾਂ ਦੇ ਬਿਆਨ ਸਮਾਜ ਦੇ ਹਿਰਦੇ ਬਲੂੰਦਰ ਵਾਸਤੇ, ਸਮਾਜ ਨੂੰ ਕਮਜ਼ੋਰ ਕਰਨ ਵਾਸਤੇ, ਪਾੜਨ ਵਾਸਤੇ ਸਮੇਂ-ਸਮੇਂ ਤੇ ਕਾਂਗਰਸ ਇਹ ਬਿਆਨ ਦਿੰਦੀ ਰਹਿੰਦੀ ਹੈ। ਕਿਉਂਕਿ ਮੈਂ ਦੱਸਿਆ ਪ੍ਰਤਾਪ ਸਿੰਘ ਬਾਜਵਾ ਨੇ ਵੀ ਬਿਆਨ ਦਿੱਤਾ, ਨਵਜੋਤ ਸਿੰਘ ਸਿੱਧੂ ਜਦੋਂ ਸਟੇਟ ਪ੍ਰੈਜ਼ੀਡੈਂਟ ਸੀ ਉਹਨਾਂ ਨੇ ਵੀ ਦਿੱਤਾ, ਤੇ ਅੱਜ ਮੈਂ ਗੱਲ ਕਰ ਲਾਂ, ਹੁਣ ਸੂਬਾ ਪ੍ਰਧਾਨ ਨੇ ਵੀ ਇਹ ਬਿਆਨ ਦਿੱਤਾ, ਬਾਜਵੇ ਨੇ ਵੀ ਦਿੱਤਾ। ਮੈਂ ਕਹਿੰਦਾ ਇਹਨਾਂ ਸਾਰਿਆਂ ਤੇ ਐਸਸੀ ਐਕਟ ਹੋਣਾ ਚਾਹੀਦਾ, ਇਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਆ ਤੁਸੀਂ ਹੁਣੇ ਦੇਖ ਲਓ, ਇੱਕ ਸ਼ਡਿਊਲ ਕਾਸਟ ਐਮਐਲਏ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਉਹ ਬੋਲਿਆ, ਉਹ ਬੋਲੇ, ਉਹਨਾਂ ਨੇ ਕਿਹਾ ਕਿ ਤੁਸੀਂ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ ਕਿ ਪੰਜਾਬ ਦਾ ਡਿਪਟੀ ਸੀਐਮ ਸ਼ਡਿਊਲ ਕਾਸਟ ਸਮਾਜ 'ਚੋਂ ਹੋਊਗਾ, ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਸੀ ਵਿਧਾਨ ਸਭਾ ਦੇ ਵਿੱਚ ਕਿ ਇਹਨੂੰ ਮਿਰਗੀ ਦਾ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ ਜੁੱਤੀ। ਤਾਂ ਫਿਰ ਇਹਨੂੰ ਵੀ ਨੋਟਿਸ ਕੱਢਣਾ ਬਣਦਾ, ਸੂਬੇ ਦੇ ਮੁੱਖ ਮੰਤਰੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ। ਸੂਬੇ ਦਾ ਮੁੱਖ ਮੰਤਰੀ ਇੱਕ ਵਿਧਾਇਕ ਨੂੰ ਵਿਧਾਨ ਸਭਾ ਦੇ ਵਿੱਚ ਗਾਲ ਕੱਢੀ ਗਈ, ਸ਼ਡਿਊਲ ਕਾਸਟ ਵਿਧਾਇਕ ਨੂੰ, ਉਹਦੀ ਹਜੇ ਤੱਕ ਕਾਰਵਾਈ ਨਹੀਂ ਹੋਈ। ਕਹਿਣ ਦਾ ਮਤਲਬ ਇਹ ਸਾਰੇ ਰਲੇ ਮਿਲੇ ਨੇ। ਸੂਬੇ ਦਾ ਮੁੱਖ ਮੰਤਰੀ ਜਿਹੜਾ ਹੁਣ ਪ੍ਰਚਾਰ ਦੇ ਵਿੱਚ ਥਾਂ ਥਾਂ ਤੇ ਕਹਿ ਰਿਹਾ ਕਿ ਬਹੁਤ ਮਾੜਾ ਕੀਤਾ ਰਾਜਾ ਵੜਿੰਗ ਨੇ, ਜੇ ਮਾੜਾ ਕੀਤਾ ਫਿਰ ਐਸਸੀ ਐਕਟ ਦਾ ਪਰਚਾ ਹੋਇਆ ਤਾਂ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ? ਜੇ ਤੁਸੀਂ ਸ਼ਡਿਊਲ ਕਾਸਟ ਸਮਾਜ ਪ੍ਰਤੀ ਇੰਨੀ ਹਮਦਰਦੀ ਰੱਖਦੇ ਹੋ ਤਾਂ ਸੂਬੇ ਦਾ ਮੁੱਖ ਮੰਤਰੀ ਐਸਸੀ ਐਸ ਜਿਹੜਾ ਪਰਚਾ ਹੋਇਆ ਐਸਸੀ ਐਕਟ ਦਾ, ਤੁਰੰਤ ਉਹਨੂੰ ਉਹ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ, ਫੜ ਕਿਉਂ ਨਹੀਂ ਰਿਹਾ? ਕਹਿਣ ਦਾ ਮਤਲਬ ਮੈਂ ਕਹਿਣਾ ਜਿੰਨਾ ਤੱਕ ਇਹ ਜਿਹੜੇ ਵੱਡੇ ਚਿਹਰੇ ਇਸ ਤਰ੍ਹਾਂ ਦਾ ਸਮਾਜ ਨੂੰ ਮਤਲਬ ਕਿ ਠੇਸ ਪਹੁੰਚਾਉਣ ਦਾ ਕੰਮ ਕਰਦੇ ਨੇ, ਇਹਨਾਂ ਖਿਲਾਫ ਸਖਤ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਨਹੀਂ ਸਿੱਟਦੇ ਉਹਨਾਂ ਤੱਕ ਇਹਨਾਂ ਨੇ ਹਟਣਾ ਕੋਈ ਨਹੀਂ, ਇਹਨਾਂ ਨੇ ਨਹੀਂ ਹਟਣਾ। ਇਹ ਇਸ ਤਰ੍ਹਾਂ ਕਿਉਂ ਭੁੱਲਦੇ ਨੇ ਕਿ ਜਿਹੜੇ ਤੁਸੀਂ ਮਜ਼੍ਹਬੀ ਸਿੱਖ ਸਮਾਜ ਦੀ ਗੱਲ ਕਰਦੇ ਹੋ, ਜਦੋਂ ਤੁਹਾਡੇ ਬਜ਼ੁਰਗ, ਤੁਹਾਡੇ ਬੁੜੇ ਗੁਰੂ ਨੂੰ ਛੱਡ ਛੱਡ ਕੇ ਭੱਜੇ ਸੀ, ਉਦੋਂ ਬਾਬਾ ਸੰਗਤ ਸਿੰਘ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਮੋਤੀ ਮਹਿਰਾ ਜੀ ਵਰਗੇ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਸੀ ਜਦੋਂ ਤੁਹਾਡੇ ਬਜ਼ੁਰਗ ਗੁਰੂਆਂ ਨੂੰ ਕੱਲਾ ਛੱਡ ਗਏ ਸੀ। ਤਾਂ ਇਸ ਤਰ੍ਹਾਂ ਇੰਨਾ ਮਾਣ ਇਤਿਹਾਸ ਦੇ ਵਿੱਚ ਮਜ਼੍ਹਬੀ ਸਿੱਖ ਗੁਰੂ ਨੂੰ ਗੁਰੂ ਨੇ ਕਿਹਾ ਹੋਵੇ ਰੰਗੇਟਾ ਗੁਰੂ ਕਾ ਬੇਟਾ, ਹਿੱਕ ਨਾਲ ਲਾਇਆ ਹੋਵੇ, ਗੁਰੂ ਨੇ ਸਨਮਾਨ ਦਿੱਤਾ ਹੋਵੇ, ਗੁਰੂ ਨੇ ਜਾਤੀ ਪਾਤੀ ਖਤਮ ਕਰਨ ਲਈ ਬੰਸ਼ ਵਾਰਿਆ ਹੋਵੇ, ਤੇ ਇਹੋ ਜਿਹੇ ਲੋਕ ਫਿਰ ਜਾਤੀ ਦਾ ਨਾਮ ਲੈ ਕੇ ਮੰਚ ਤੋਂ ਜ਼ਲੀਲ ਕਰਦੇ ਨੇ, ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਬਹੁਤ ਜ਼ਰੂਰੀ ਆ। ਇਸ ਕਰਕੇ ਮੈਂ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਨੇ ਵੀ ਇਹੀ ਬਿਆਨ ਦਿੱਤਾ, ਉਹਨਾਂ ਦੀ ਵੀ ਸੋਚ ਇਹੀ ਹੈ। ਤੇ ਜੇ ਕਾਂਗਰਸ ਦੇ ਸਮੇਂ-ਸਮੇਂ ਦੇ ਅਧਿਅਕਸ਼ ਇਹ ਬਿਆਨ ਦਿੰਦੇ ਨੇ, ਜੇ ਕਾਂਗਰਸ ਦਾ ਬਿਆਨ ਨਾ ਹੁੰਦਾ ਤਾਂ ਹੁਣ ਨੂੰ ਕਾਂਗਰਸ ਨੇ ਇਹਨੂੰ ਹਟਾ ਦੇਣਾ ਚਾਹੀਦਾ ਸੀ, ਸੂਬੇ ਤੇ ਅਹੁਦੇ ਤੋਂ ਮੁਕਤ ਕਰ ਦੇਣਾ ਚਾਹੀਦਾ ਸੀ। ਅੱਜ ਪੰਜਾਬ ਦੇ ਵਿੱਚ ਜੇ ਮੈਂ ਕਹਾਂ, ਹੁਣ ਬਿਆਨ ਦੇ ਰਹੇ ਨੇ ਕਿ ਗੈਂਗਸਟਰਾਂ ਦਾ ਪਰਿਵਾਰ ਖਤਮ ਕਰ ਦਾਂਗੇ। ਬਾਈ ਗੈਂਗਸਟਰ ਬਣਾਏ ਕਿਹਨੇ? ਸੂਬੇ ਦਾ ਮੁੱਖ ਮੰਤਰੀ ਇੱਕੋ ਗੱਲ, ਇਹ ਤਾਂ ਪੁਰਾਣੀ ਸਰਕਾਰ 'ਚ, ਜੇ ਪੁਰਾਣੀ ਸਰਕਾਰ ਦੇ ਵਿੱਚ ਗੈਂਗਸਟਰ ਬਣਿਆ ਤਾਂ ਹੀ ਤੁਹਾਨੂੰ ਲੋਕ ਲੈ ਕੇ ਆਏ ਸੀ, ਤਾਂ ਹੀ ਤੁਹਾਨੂੰ ਚੁਣਿਆ ਸੀ। ਜੇ ਤੁਹਾਨੂੰ ਚੁਣਿਆ, ਤੁਸੀਂ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਵਾਪਸ ਕਿਉਂ ਨਹੀਂ ਲੈ ਕੇ ਆ ਰਹੇ? ਗੈਂਗਸਟਰ ਬਣਾਏ ਵੀ ਸਰਕਾਰਾਂ ਨੇ ਆ ਤੇ ਤੁਸੀਂ ਉਹਨਾਂ ਦੀ ਆੜ ਦੇ ਵਿੱਚ ਬਣੇ ਹੋ ਕਿ ਅਸੀਂ ਗੈਂਗਸਟਰ ਮੁਕਤ ਕਰਾਂਗੇ। ਤੇ ਹੁਣ ਤੁਸੀਂ ਚਾਰ ਸਾਲਾਂ ਬਾਅਦ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਸੀ, ਹੁਣ ਜਾਗੇ ਹੋ। ਅਸਲ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਚਾਰ ਸਾਲ ਦੇ ਲਗਭਗ, ਮਹੀਨਾ ਡੇਢ ਮਹੀਨਾ ਘੱਟ ਹੋਣਾ, ਚਾਰ ਸਾਲ ਸਤਾ ਭੁਗਤ ਲਈ। ਜੇ ਮੈਂ ਗੱਲ ਕਰਾਂ ਚਾਰ ਸਾਲਾਂ ਦੇ ਵਿੱਚ ਅੜਤਾਲੀ ਮਹੀਨੇ ਬਣੇ। ਹਰੇਕ ਪੰਜਾਬ ਦੀ ਹਰੇਕ ਔਰਤ ਦਾ ਅੜਤਾਲੀ ਹਜ਼ਾਰ ਦਾ ਕਰਜ਼ਾਈ ਆ ਸੂਬੇ ਦਾ ਮੁੱਖ ਮੰਤਰੀ। ਹਰੇਕ ਔਰਤ ਫੇਰ ਵੋਟ ਮੰਗਣ ਦਾ ਗੱਲ ਕਰੇ, ਤਰਨ ਤਾਰਨ ਫੇਰ ਜਾਵੇ ਕਿ ਹਰੇਕ ਔਰਤ ਦੇ ਖਾਤੇ ਦੇ ਵਿੱਚ ਪਹਿਲਾਂ ਅੜਤਾਲੀ ਹਜ਼ਾਰ ਪਾਵੇ। ਪੰਜ ਮਰਲਿਆਂ ਦੇ ਪਲਾਟ ਕਿੱਥੇ ਨੇ? ਕਿੱਥੇ ਨੇ ਜਿਹੜੇ ਗਰੀਬਾਂ ਨੂੰ ਘਰ ਬਣਾ ਕੇ ਦੇਣੇ ਸੀ? ਕਿੱਥੇ ਨੇ ਸ਼ਗਨ ਸਕੀਮਾਂ? ਅੱਜ ਮੈਂ ਕਹਿਣਾ ਇੱਕ ਮਨਰੇਗਾ ਨਾਲ ਕਿਰਤੀ ਲੋਕ ਸਾਹ ਲੈਂਦੇ ਸੀ, ਅੱਜ ਮਨਰੇਗਾ ਪਿੰਡਾਂ ਦੇ ਵਿੱਚ ਮੁਕੰਮਲ ਬੰਦ ਕੀਤੀ ਹੋਈ ਹੈ ਸੈਂਟਰ ਵਾਲਿਆਂ ਨਾਲ ਰਲ ਕੇ। ਮੈਂ ਕਹਿਣਾ ਚਾਹਣਾ ਕਿ ਅੱਜ ਕਿਸਾਨ ਖੁਦਕੁਸ਼ੀਆਂ ਦੇ ਰਾਹ ਤੇ ਆ। ਇਸ ਤਰ੍ਹਾਂ ਦਾ ਸਿਸਟਮ ਹੋਇਆ, ਵੱਡੇ ਪੱਧਰ ਤੇ ਅਸੀਂ ਦੇਖਿਆ ਕਿ ਝਾੜ ਬਹੁਤ ਘੱਟ ਝੋਨੇ ਦਾ ਇਸ ਵਾਰ ਨਿਕਲ ਰਿਹਾ। ਦੇ ਦੇ ਕਿਸਾਨਾਂ ਨੂੰ ਮੁਆਵਜ਼ੇ। ਇਹ ਕਹਿੰਦਾ ਹੁੰਦਾ ਸੀ ਗਰਦਾਰੀ ਤਾਂ ਬਾਅਦ ਚ ਕਰਾਇਆ ਕਰਾਂਗੇ, ਪਹਿਲਾਂ ਮੁਆਵਜ਼ੇ ਦੇਵਾਂਗੇ, ਤਾਂ ਹਜੇ ਤੱਕ ਮੁਆਵਜ਼ੇ ਕਿਉਂ ਨਹੀਂ ਦਿੱਤੇ? ਕਿਹੜੇ ਵਾਅਦੇ ਤੇ ਸਰਕਾਰ ਪੂਰਾ ਉਤਰੀ ਆ? ਕਹਿੰਦੇ ਸੀ ਕਿਸਾਨਾਂ ਨੂੰ ਧਰਨਾ ਦੇਣਾ ਤਾਂ ਸੰਵਿਧਾਨਕ ਹੱਕ ਆ, ਹਰੇਕ ਦਾ ਉਹ ਕਰਿਆ ਕਰਾਂਗੇ ਅਸੀਂ, ਜੇ ਕੋਈ ਧਰਨਾ ਦਿਆ ਕਰੂ ਮੈਂ ਚੁਟਕੀ ਨਾਲ ਬੁਲਾਇਆ ਕਰੂੰ, ਚਾਹ ਦਾ ਕੱਪ ਪਿਆਇਆ ਕਰੂੰ, ਨਿਬੇੜਿਆ ਕਰੂੰ, ਮੇਰੀ ਸਰਕਾਰ ਬਾਅਦ ਧਰਨਾ ਨਹੀਂ ਲੱਗਦਾ। ਤੇ ਇਹੋ ਜਿਹੇ ਧਰਨੇ ਹਟਾਏ, ਟਰਾਲੀਆਂ ਚੋਰੀ ਕਰਕੇ ਲੈ ਗਏ ਕਿਸਾਨਾਂ ਦੀਆਂ। ਅੱਜ ਦੇਸ਼ ਦੇ ਵਿੱਚ ਹਾਹਾਕਾਰ ਮੱਚੀ ਹੋਈ ਆ, ਹਰ ਫਰੰਟ ਦੇ ਉੱਤੇ ਸੂਬਾ ਸਰਕਾਰ ਫੇਲ ਹੋਈ ਆ। ਫਿਰ ਸੀਐਮ ਸਾਹਿਬ ਕਹਿੰਦੇ ਸੀ, ਕਹਿੰਦੇ ਜੇ ਜਿਸ ਜ਼ਿਲ੍ਹੇ ਦੇ ਵਿੱਚ ਚਿੱਟਾ ਪਾਇਆ ਗਿਆ ਜਾਂ ਫੜਿਆ ਜਾਂਦਾ, ਉਹ ਉੱਥੋਂ ਦੇ ਡੀਸੀ ਜਾਂ ਐਸਐਸਪੀ ਜ਼ਿੰਮੇਵਾਰ ਹੋਣਗੇ, ਮੈਂ ਉਹਨਾਂ ਤੇ ਪਰਚੇ ਦੇਵਾਂਗਾ। ਤਾਂ ਮੈਂ ਪੁੱਛਣਾ ਚਾਹਣਾ ਤੁਹਾਡੇ ਚੈਨਲ ਜਰੀਏ ਜਨਤਾ ਨੂੰ ਵੀ, ਸਭ ਜਾਣੂ ਆ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਤਾਂ ਇੱਕ ਲੱਖ ਅੱਸੀ ਹਜ਼ਾਰ ਚ ਬੱਚਾ ਵਿਕ ਗਿਆ ਚਿੱਟੇ ਪਿੱਛੇ, ਤੁਸੀਂ ਵੀ ਵੇਖਿਆ ਹੋਣਾ। ਮਾਨਸਾ ਜ਼ਿਲ੍ਹੇ ਦੇ ਵਿੱਚ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਏ 'ਚ ਨਸ਼ੇ ਦੀ ਤੋੜ ਦੇ ਵਿੱਚ ਬੱਚਾ ਵਿਕਣ ਦੀ ਗੱਲ ਸਾਰੇ ਚੈਨਲਾਂ ਤੇ ਆਈ ਆ, ਤਾਂ ਫਿਰ ਕਿਤੇ ਡੀਸੀ ਤੇ ਪਰਚਾ ਦਿੱਤਾ ਬਈ? ਕਿੰਨੇ ਪੰਜਾਬ ਦੇ ਵਿੱਚ ਡੀਸੀਆਂ ਤੇ ਪਰਚੇ ਹੋਏ, ਕਿੰਨੇ ਐਸਐਸਪੀਆਂ ਤੇ ਹੋਏ? ਥਾਂ ਥਾਂ ਤੇ ਚਿੱਟਾ ਉਵੇਂ ਚੱਲ ਰਿਹਾ। ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਮੈਂ ਕਹਿ ਸਕਦਾ ਜਿਸਮ ਫਰੋਸ਼ੀ ਦੇ ਜਿਹੜੇ ਧੰਦੇ ਚੱਲਦੇ ਨੇ, ਅੱਜ ਮਾਨਸਾ ਜ਼ਿਲ੍ਹੇ ਕੀ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਆ ਬਠਿੰਡਾ ਦੇਖ ਲਓ, ਆ ਤਲਵੰਡੀ ਦਮਦਮਾ ਸਾਹਿਬ ਇਤਿਹਾਸਕ ਜਗ੍ਹਾ, ਜਾ ਕੇ ਦੇਖ ਲਓ ਕੀ ਹਾਲ ਹੋ ਰਿਹਾ। ਪੁੱਛ ਲਓ ਆਪਦੇ ਕੈਮਰੇ ਨੂੰ ਲੈ ਕੇ ਕਿੰਨੇ ਥਾਂ ਇਸ ਤਰ੍ਹਾਂ ਦੇ ਜਿਸਮ ਫਰੋਸ਼ੀ ਦੇ ਧੰਦੇ ਚੱਲ ਰਹੇ ਨੇ। ਮਾਨਸਾ ਜਿੱਥੋਂ ਡੀਸੀ ਦੀ ਗੱਡੀ ਲੰਘਦੀ ਆ, ਉੱਥੇ ਜਿਹੜੇ ਲਵੇ ਲਵੇ ਹੋਟਲ ਨੇ ਉਹਨਾਂ 'ਚ ਸ਼ਰੇਆਮ ਜਿਸਮ ਫਰੋਸ਼ੀ ਦੇ ਧੰਦੇ ਹੋ ਰਹੇ ਨੇ। ਮਾਨਸਾ ਜ਼ਿਲ੍ਹੇ ਦੇ ਡੀਸੀ ਦੇ ਨੱਕ ਦੇ ਥੱਲੇ ਪੂਰੇ ਪੰਜਾਬ ਦੇ ਡੀਸੀ ਸੁੱਤੇ ਹੋਏ ਨੇ, ਸਾਰੇ ਮਹੀਨਾ ਲੈਣ ਤੇ ਲੱਗੇ ਹੋਏ ਨੇ। ਇਸ ਕਰਕੇ ਮੈਂ ਕਹਿਣਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਸਪਿਟਲਾਂ ਦੇ ਵਿੱਚ ਪੂਰੇ ਪੰਜਾਬ 'ਚ ਵੀ ਇਹ ਗੱਲ ਕਹਿ ਸਕਦਾ, ਡਾਕਟਰ ਨਹੀਂ ਹੈ, ਕੋਈ ਵਿਵਸਥਾ ਨਹੀਂ ਹੈ, ਕੋਈ ਸਿਸਟਮ ਨਹੀਂ ਹੈ। ਹਰ ਫਰੰਟ ਦੇ ਉੱਤੇ ਅੱਜ ਕਿਸਾਨ, ਮਜ਼ਦੂਰ, ਵਪਾਰੀ ਸਾਰੇ ਵਰਗ ਦੁਖੀ ਨੇ। ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਸ਼ਰੇਆਮ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ। ਆ ਤੁਹਾਡੇ ਚੈਨਲਾਂ ਤੇ ਭਾਈ ਸਾਹਿਬ ਕੁਝ ਪੰਜ ਦਸ ਪਰਸੈਂਟ ਹੀ ਜਨਤਕ ਹੁੰਦੇ ਨੇ ਮਸਲੇ, ਅਗਲਾ ਬਾਹਰ ਦੀ ਬਾਹਰ ਪੈਸੇ ਦੇ ਕੇ ਜਾਨ ਛਡਾਉਂਦਾਗਾ। ਇਸ ਕਰਕੇ ਮੈਂ ਕਿਹਾ ਜੇ ਸਰਕਾਰ ਮਗਰਮੱਛ ਵਾਲੇ ਹੰਝੂ ਨਾ ਰੋਵੇ, ਜੇ ਲੱਗਦਾ ਵੀ ਰਾਜਾ ਵੜਿੰਗ ਨੇ ਗਲਤ ਕੀਤਾ, ਤੁਸੀਂ ਉਹਦੇ ਵਾਰੀ-ਵਾਰੀ ਵੋਟਾਂ 'ਚ ਲਾਹਾ ਲੈਣ ਵਾਸਤੇ ਗੱਲ ਕਰੀ ਜਾਂਦੇ ਹੋ, ਤਾਂ ਜੇ ਉਹਨੇ ਗੁਨਾਹ ਕੀਤਾ ਬਾਕੀ ਤੁਹਾਨੂੰ ਲੱਗਦਾ ਤਾਂ ਉਹਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੰਦੇ? ਤੇ ਕਾਂਗਰਸ ਉਹਨੂੰ ਸੂਬਾ ਪ੍ਰਧਾਨ ਤੋਂ ਕਿਉਂ ਨਹੀਂ ਹਟਾ ਰਹੀ? ਇਹ ਸਾਡਾ ਪੁੱਛਣਾ ਬਣਦਾ।
ਇੱਕ ਇੱਕ ਗੱਲ ਦੱਸੋ, ਜਿਹੜੀ ਰਾਜੇ ਵੜਿੰਗ ਦੇ ਮੂੰਹ ਚੋਂ ਇਹ ਗੱਲ ਨਿਕਲੀ, ਇਹ ਸਹਿਜ ਸੁਭਾਵਿਕ ਹੈ ਜਾਂ ਜਿਹੜਾ ਅਖੌਤੀ ਉੱਚ ਜਾਤੀ ਦਾ ਦਿਮਾਗ ਦੇ ਵਿੱਚ ਕੀੜਾ ਹੁੰਦਾ ਹੈ ਉਹ ਉਹਦੇ ਚੋਂ ਗੱਲ ਨਿਕਲੀ ਹੈ?
ਜਮਾ ਕੀੜਾ ਜੀ, ਸਾਰੀ ਕਾਂਗਰਸ ਦੇ ਮਨੂਵਾਦੀ ਹੈ ਇਹ, ਸਦੀਆਂ ਤੋਂ ਕਰਦੀ ਆਈ ਹੈ ਇਹ।
ਕਿਹੜਾ ਇਹਨਾਂ ਦਾ ਮਤਲਬ ਕਿ ਇਸ ਗੱਲ ਤੋਂ ਵਾਂਝਾ ਰਿਹਾ? ਹਰੇਕ ਆ ਕਾਂਗਰਸ ਜਮਾਤ ਹੀ ਮੈਂ ਕਹੂੰਗਾ ਕਿ ਇਸ ਇਸ ਤਰ੍ਹਾਂ ਦਾ ਸ਼ੋਸ਼ਣ ਕਰਨ ਤੇ ਲੱਗੀ ਹੋਈ ਹੈ, ਲੰਬੇ ਸਮੇਂ ਤੋਂ ਲੱਗੀ ਹੋਈ। ਮੈਂ ਤੁਹਾਨੂੰ ਦੱਸਿਆ ਕਿ ਕਾਂਗਰਸ ਦਾ ਪ੍ਰਧਾਨ ਸੁਨੀਲ ਜਾਖੜ ਪੈਰਾਂ ਦੀਆਂ ਜੁੱਤੀਆਂ ਨੂੰ ਸਿਰ ਤੇ ਬਿਠਾਉਣ ਦੀ ਗੱਲ ਕਰਦਾ, ਚੜਾਉਣ ਦੀ ਗੱਲ ਕਰਦਾ। ਜੇ ਮੈਂ ਗੱਲ ਕਰਾਂ ਪ੍ਰਤਾਪ ਬਾਜਵਾ ਇਹੀ ਭਾਸ਼ਾ ਬੋਲਦਾ। ਸਾਰੇ ਇਹਨਾਂ ਦੇ ਜਿੰਨੇ ਵੀ ਆਗੂ ਨੇ ਵੱਡੇ, ਉਹ ਇਸ ਤਰ੍ਹਾਂ ਦੀ ਮਾਨਸਿਕਤਾ ਦੇ ਨੇ। ਇਹਨਾਂ ਨੂੰ ਐਸਸੀ ਐਕਟ ਬਾਰੇ ਨਹੀਂ ਪਤਾ। ਇਹ ਕਹਿਣਗੇ ਅਸੀਂ ਤਾਂ ਐਂ ਕਿਹਾ ਸੀ। ਐਸਸੀ ਐਕਟ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਲਿਖਿਆ, ਹੀਨ ਭਾਵਨਾ ਦਾ ਵੀ ਐਸਸੀ ਐਕਟ ਆ। ਤੁਹਾਨੂੰ ਸਾਹਮਣੇ ਵਾਲੇ ਵਿਅਕਤੀ ਦੀ ਕੈਟਾਗਰੀ, ਉਹਦਾ ਭਾਈਚਾਰੇ ਬਾਰੇ ਪਤਾ ਤੇ ਤੁਸੀਂ ਉਹ ਤੋਂ ਹੀਨ ਭਾਵਨਾ ਕਰਦੇ ਹੋ, ਨਫ਼ਰਤ ਕਰਦੇ ਹੋ, ਇਹ ਵੀ ਇੱਕ ਐਸਸੀ ਐਕਟ ਦਾ ਹੀ ਹਿੱਸਾ ਗਾ। ਤਾਂ ਇਸ ਕਰਕੇ ਤੁਸੀਂ ਖੁੱਲ੍ਹੇਆਮ ਮਾਈਕ ਦੇ ਉੱਤੇ ਕਹਿ ਦੇਣਾ ਇੱਕ ਕਾਲਾ ਜਿਹਾ, ਇਹ ਕਾਲੇ ਜੇ ਜੇ ਕਿਤੇ ਇਸ ਇਤਿਹਾਸ ਦੇ ਵਿੱਚ ਨਾ ਹੁੰਦੇ ਨਾ, ਜੇ ਨਾ ਹੁੰਦੇ ਤਾਂ ਮੈਂ ਕਹਿ ਸਕਦਾ ਹਨਾ, ਤਾਂ ਜਿਹੜਾ ਸਿੱਖ ਇਤਿਹਾਸ ਹੋਇਆ, ਜੇ ਕਿਤੇ ਇਹ ਕੌਮ ਨਾ ਹੁੰਦੀ ਤਾਂ ਇਹ ਅਸੀਂ ਜਿਹੜੀਆਂ ਇੰਨੀਆਂ ਲੜਾਈਆਂ ਮੁਗਲਾਂ ਬੜੇ ਬੜੇ ਰਜਵਾੜਿਆਂ ਦੇ ਖਿਲਾਫ ਗੁਰੂਆਂ ਨੇ ਜਿੱਤੀਆਂ, ਉਹ ਸਾਰੀਆਂ ਸਫਲ ਨਹੀਂ ਹੋਣੀਆਂ ਸੀ। ਸਭ ਤੋਂ ਜ਼ਿਆਦਾ ਸ਼ੀਸ਼ ਕਟਾਉਣ ਵਾਲੀ ਮਜ਼੍ਹਬੀ ਸਿੱਖ ਇੱਕ ਸਰਮਾਇਆ ਕੌਮ ਆ, ਸਾਨੂੰ ਸਤਿਕਾਰ ਕਰਨਾ ਚਾਹੀਦਾ। ਤੇ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਜ਼ਲੀਲ ਕਰਦੇ ਆ। ਜਿਹੜੇ ਵਿਅਕਤੀ ਨੇ ਉਸ ਸਮੇਂ ਪੀ ਐਚ ਡੀ ਕੀਤੀ ਹੋਵੇ, ਇੰਨਾ ਪੜ੍ਹਿਆ ਲਿਖਿਆ ਹੋਵੇ, ਦੂਸਰੀਆਂ ਸਟੇਟਾਂ ਦੇ ਵਿੱਚੋਂ ਵੀ ਇਲੈਕਸ਼ਨ ਜਿੱਤੇ ਹੋਣ, ਇਸ ਤਰ੍ਹਾਂ ਦੀ ਮਾੜੀ ਮਾਨਸਿਕਤਾ, ਇਹਨੂੰ ਤੁਰੰਤ ਮੈਂ ਕਹਿ ਸਕਦਾ ਗ੍ਰਿਫਤਾਰ ਕਰਨਾ ਚਾਹੀਦਾ, ਕਾਂਗਰਸ ਦੇ ਸੂਬਾ ਪ੍ਰਧਾਨ ਦੇ ਅਹੁਦੇ ਤੋਂ ਇਹਨੂੰ ਹਟਾਉਣਾ ਚਾਹੀਦਾ।
ਅੱਛਾ, ਇੱਕ ਗੱਲ ਇਹ ਹੈ ਕਿ ਉਹਨਾਂ ਨੇ ਇੱਕ ਟਿੱਪਣੀ ਜਿਹੜੀ ਕੀਤੀ ਕਿ ਕਾਲੇ ਰੰਗ ਦਾ, ਜਿਹੜੇ ਵੀ ਅਸੀਂ ਦੇਖਦੇ ਹਾਂ, ਜਿਹੜੇ ਵੀ ਕਿਰਤੀ ਲੋਕ ਆ, ਮਜ਼ਦੂਰ ਲੋਕ ਆ, ਜਿਹੜੇ ਗਰੀਬ ਵਰਗ ਤੋਂ ਆ ਜਾਂਦੇ ਆ, ਐਸਸੀ ਸਮਾਜ ਤੋਂ ਆ ਜਾਂਦੇ ਆ, ਉਹਨਾਂ ਦੇ ਰੰਗ ਕਾਲੇ ਹੀ ਹੁੰਦੇ ਆ। ਉਹਨਾਂ ਦੇ ਰੰਗ ਕਾਲਿਆਂ ਦੀ ਵਜ੍ਹਾ ਤਾਂ ਇਹ ਹੈ ਕਿ ਸਾਰਾ ਦਿਨ ਮਿਹਨਤ ਕਰਨੀ, ਉਹ ਕਰਨੀ, ਮਤਲਬ ਗੋਰੇ ਰੰਗ ਫਿਰ ਜਾਂ ਜਿਹੜੇ ਇਹ ਜੇ ਚਮਕਦੇ ਚਿਹਰੇ ਆ, ਜਿਨ੍ਹਾਂ ਚਿਹਰਿਆਂ ਤੇ ਨੂਰ ਹੈ, ਇਹ ਇਹ ਜਿਹੜੇ ਲੋਕ ਹੈ ਤੇ ਇਹਨਾਂ ਕਾਲੇ ਲੋਕਾਂ 'ਚ ਕੀ ਡਿਫਰੈਂਸ ਹੈ? ਦੋਨਾਂ ਦਾ ਡਿਫਰੈਂਸ ਮੈਂ ਜ਼ਰੂਰ ਸਮਝਣਾ।
ਇਹ ਸੋਚ ਦਾ ਗਾ, ਇਹ ਮਾੜੀ ਮਾਨਸਿਕਤਾ ਦਾ ਗਾ, ਹਨਾ। ਕਿਰਤੀ ਲੋਕ ਜਿਹੜੇ ਧੁੱਪਾਂ ਦੇ ਵਿੱਚ ਰਹਿ ਕੇ ਕੰਮ ਕਰਦੇ ਨੇ, ਪੈੜਾਂ ਦੇ ਉੱਤੇ ਕੰਮ ਕਰਦੇ ਨੇ, ਉਹ ਐਟੋਮੈਟਿਕ ਆ। ਜਿਹੜੇ ਏਸੀਆਂ ਦੇ ਵਿੱਚ ਰਹਿੰਦੇ ਨੇ, ਉਹ ਐਟੋਮੈਟਿਕ ਫਰਕ ਪੈ ਜਾਂਦਾ ਗਾ, ਹਨਾ। ਲਗਭਗ ਉੱਨੀ ਇੱਕੀ ਦਾ ਫਰਕ ਤਾਂ ਇੱਥੋਂ ਹੀ ਪੈ ਜਾਂਦਾ, ਅੰਦਰ ਰਹਿਣਾ ਬਾਹਰ ਰਹਿਣਾ। ਇਹਨਾਂ ਦੀ ਮਾੜੀ ਮਾਨਸਿਕਤਾ, ਇਹਨਾਂ ਨੂੰ ਇਹ ਲੱਗਦਾ ਵੀ ਜਿਹੜਾ ਕਾਲਾ ਉਹ ਮਤਲਬ ਕਿ ਸ਼ਡਿਊਲ ਕਾਸਟ ਹੈ, ਐਸਸੀ ਆ। ਇਹਨਾਂ ਦੀ ਮਾੜੀ ਮਾਨਸਿਕਤਾ। ਤੇ ਰਾਜਾ ਵੜਿੰਗ ਦੇ ਵਿੱਚ ਜੇ ਲੱਤਾਂ ਦੇ ਵਿੱਚ ਇੰਨੀ ਜਾਨ ਆ, ਉਹ ਐਲਾਨ ਕਰਦੇ ਵੀ ਮੈਂ ਕਾਲੇ ਤੋਂ ਵੋਟ ਹੀ ਨਹੀਂ ਪਵਾਉਂਦਾ, ਪਤਾ ਲੱਗ ਜੂਗਾ। ਆ ਹੁਣੇ ਢੂਆ ਕਟਵਾ ਕੇ ਹਟੇ ਨੇ ਗਿੱਦੜਬਾਹੇ, ਦੁਬਾਰਾ ਫਿਰ ਇਹ ਐਲਾਨ ਕਰਦੇ ਵੀ ਜਿਹੜੇ ਕਾਲੇ ਨੇ ਮੈਨੂੰ ਵੋਟ ਹੀ ਨਾ ਪਾਉਣ। ਤੇ ਕਿਉਂਕਿ ਮੈਂ ਕਹਿ ਸਕਦਾ ਵੀ ਪਚੱਤਰ ਪਰਸੈਂਟ ਕਿਸਾਨ ਵੀ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਕਿਰਤ ਕਰਦੇ ਨੇ, ਕਾਲੇ ਨੇ, ਕਿਉਂਕਿ ਧੁੱਪ ਨਾਲ ਇਸ ਤਰ੍ਹਾਂ ਦੀ ਸਕਿਨ ਦਾ ਸਾਰਾ ਸਿਸਟਮ ਆ। ਇਹ ਜਾਣ ਬੁੱਝ ਕੇ ਇੱਕ ਤਰ੍ਹਾਂ ਦਾ ਜ਼ਲੀਲ ਕਰਨਾ, ਜਿਹੜੀ ਮੈਂ ਕਹਿ ਸਕਦਾ ਅਣਖੀ ਕੌਮ, ਯੋਧਿਆਂ ਦੀ ਕੌਮ ਨੂੰ ਜ਼ਲੀਲ ਕਰਨਾ, ਇਹ ਇੱਕ ਇਹਦਾ ਹਿੱਸਾ ਗਾ। ਕਾਂਗਰਸ ਹਮੇਸ਼ਾ ਹੀ ਸ਼ਡਿਊਲ ਕਾਸਟਾਂ ਦਾ ਅਪਮਾਨ ਕਰਦੀ ਆਈ ਆ। ਤੇ ਹੁਣ ਇੱਕ ਆ ਮੇਰਾ ਖਿਆਲ ਮਜ਼੍ਹਬੀ ਸਿੱਖ ਸਮਾਜ ਚੋਂ ਨੇ ਸੁਖਵਿੰਦਰ ਡੈਣੀ ਜੀ, ਜਿਹੜੇ ਰੋਜ਼ਾਨਾ ਉਹ ਕਹਿੰਦੇ ਸੀ ਮੁੱਖ ਮੰਤਰੀ ਬਣਾਓ, ਜਾਂ ਚੰਨੀ ਜੀ ਕਹਿੰਦੇ ਨੇ ਮੈਨੂੰ ਬਣਾਓ, ਇਹ ਬੋਲਦੇ ਕਿਉਂ ਨਹੀਂ? ਉਲਟੇ ਇਹ ਰਾਜੇ ਦੇ ਵਕੀਲ ਬਣ ਕੇ ਕਹਿ ਰਹੇ ਨੇ ਕਿ ਮਾਫੀ ਮੰਗ ਲਈ, ਮਾਫੀ ਮੰਗ ਲਈ, ਛੱਡ ਦਿਓ। ਯਾਰ ਸਾਡੇ ਗੁਰੂਆਂ ਦਾ ਮਤਲਬ ਕਿ ਨਿਰਾਦਰ ਹੋਇਆ ਹੋਵੇ, ਗੁਰੂਆਂ ਦੀ ਬੇਇੱਜ਼ਤੀ ਹੋਈ ਹੋਵੇ, ਅਸੀਂ ਉਹ ਵੀ ਭੁੱਲ ਜਾਈਏ?
ਕਹਿਣ ਦਾ ਮਤਲਬ ਪਹਿਲਾਂ ਤੁਸੀਂ ਅਗਲੇ ਦੀ ਇਨਸਲਟ ਕਰ ਦਿਓ, ਅਗਲੇ ਦੀ ਤੁਸੀਂ ਬੇਇੱਜ਼ਤੀ ਕਰ ਦਿਓ, ਅਗਲੇ ਨੂੰ ਜ਼ਲੀਲ ਕਰੋ, ਬਾਅਦ 'ਚ ਬੜਾ ਛੋਟਾ ਜਿਹਾ ਸ਼ਬਦ ਆ, ਸਿਰਫ ਸੌਰੀ ਕਹਿ ਦਿਓ, ਨਿਬੜ ਗਿਆ। ਮੈਂ ਕਹਿ ਸਕਦਾ ਕਿ ਸਾਰੀਆਂ ਜਿੰਨੀਆਂ ਵੀ ਸਰਕਾਰਾਂ ਬਣੀਆਂ, ਇਹਨਾਂ ਨੇ ਰਲ ਕੇ ਇੱਕ ਇਹ ਸ਼ੜਯੰਤਰ ਰਚੇ ਨੇ। ਆ ਜਿਹੜੀ ਸੂਬਾ ਸਰਕਾਰ ਹੁਣ ਚੱਲ ਰਹੀ ਆ, ਮੈਂ ਕਹਿ ਸਕਦਾ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵੀ ਨਹੀਂ ਬਣੀ, ਆਮ ਪੰਜਾਬੀਆਂ ਦੀ ਕੀ ਬਣੂਗੀ? ਇਹ ਬੜੇ ਬੜੇ ਵਾਅਦੇ ਕਰਦੇ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਲੋਕਾਂ ਨੇ ਕੀਤੀ ਆ, ਉਹਨਾਂ ਨੂੰ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਵਾਂਗੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾਂਗੇ, ਸਜ਼ਾ ਦੇਵਾਂਗੇ। ਦੱਸਣ ਕਿੰਨੇ ਦੋਸ਼ੀ ਇਹਨਾਂ ਨੇ ਅੰਦਰ ਬੰਦ ਕਰਤੇ, ਕਿੰਨਿਆਂ ਨੂੰ ਸਜ਼ਾਵਾਂ ਦਿੱਤੀਆਂ। ਜਿਹੜੀ ਸਰਕਾਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਬਣੀ, ਉਹ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਕਰ ਸਕਦੀ। ਇਹ ਇੱਕ ਸਾਰੇ ਇੱਕ ਰਾਜਨੀਤੀ ਦਾ ਹਿੱਸਾ, ਇਹ ਮਨੂਵਾਦੀ ਲੋਕ ਨੇ। ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਈ ਆ, ਜ਼ੋਰ ਲਾ ਰਹੇ ਹਾਂ ਬਹੁਜਨ ਸਮਾਜ ਪਾਰਟੀ ਦੇ ਬੈਨਰ ਹੇਠ, ਕਿਉਂਕਿ ਵੱਡੇ ਪੱਧਰ ਤੇ ਹੁਣ ਸਮਾਜ ਇਕੱਠਾ ਹੋ ਰਿਹਾ ਤੇ ਸਭ ਤੋਂ ਵੱਧ ਮੈਂ ਕਹਿ ਸਕਦਾ ਕਿ ਗਰੀਬ ਕਿਸਾਨ ਮਜ਼ਦੂਰ ਦੀ ਵੋਟ ਆ, ਉਹਨੂੰ ਅਸੀਂ ਬਹੁਜਨ ਸਮਾਜ ਪਾਰਟੀ ਨਾਲ ਜੋੜ ਕੇ ਅਸੀਂ ਆਉਣ ਵਾਲੇ ਸਮੇਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਤਹਿਤ ਸਰਕਾਰ ਬਣਾ ਕੇ ਆਹ ਜਿਹੜੇ ਭ੍ਰਿਸ਼ਟ ਅਫਸਰ ਨੇ, ਮੈਂ ਤੁਹਾਡੇ ਇੱਕ ਚੈਨਲ ਤੇ ਗੱਲ ਕਰਨਾ ਚਾਹਣਾ, ਕਹਿੰਦੇ ਪੰਜਾਬ ਬਹੁਤ ਕਰਜ਼ਾਈ ਆ, ਖੜਕੂਵਾਦ ਦੇ ਵਿੱਚ ਬੜਾ ਕਰਜ਼ਾ ਚੜਿਆ ਜੀ, ਅੱਤਵਾਦ ਦੇ ਸਮੇਂ ਬੜਾ ਕਰਜ਼ਾ ਚੜਿਆ। ਯਾਰ ਇੱਕ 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 ਸਿਰਫ ਇੱਕ ਡੀਆਈਜੀ ਫੜਿਆ ਭੁੱਲਰ, ਲਗਭਗ ਮੇਰਾ ਖਿਆਲ ਸੱਤਰ ਅੱਸੀ ਕਰੋੜ ਰੁਪਏ ਦਾ ਜੰਗਾੜ ਹੋਊਗਾ ਸਾਰਾ, ਹਜੇ ਕੁਝ ਜਨਤਕ ਵੀ ਨਹੀਂ ਹੋਇਆ। ਪੈਸੇ ਰੱਖਣ ਵਾਸਤੇ ਅਲਮਾਰੀਆਂ ਨਹੀਂ ਸੀ, ਉਹ ਕੈਸ਼ ਸੱਟਿਆ ਪਿਆ ਸੀ। ਤੇ ਇਸ ਤਰ੍ਹਾਂ ਦੇ ਪੰਜਾਬ 'ਚ ਕਿੰਨੇ ਏਡੀਜੀਪੀ, ਕਿੰਨੇ ਡੀਜੀਪੀ ਰਿਟਾਇਰ ਹੋ ਚੁੱਕੇ ਨੇ, ਜਾਂ ਆਈਏਐਸ ਜਾਂ ਆਈਪੀਐਸ ਬਥੇਰੇ ਇਹੋ ਜਿਹੇ ਨੇ ਜਿਹੜੇ ਸਾਡੀ ਇਹ ਆਉਣ ਵਾਲੇ ਸਮੇਂ 'ਚ ਆ ਵੀ ਜਿਹੜੇ ਵੀ ਦਾਗੀ ਨੇ, ਜੇ ਅਸੀਂ ਸੱਤਾ ਦੇ ਵਿੱਚ ਹਿੱਸੇਦਾਰ ਸਾਨੂੰ ਪੰਜਾਬ ਦੀ ਜਨਤਾ ਮਾਣ ਦਿੰਦੀ ਆ, ਤੁਹਾਡੇ ਚੈਨਲ ਤੇ ਗੱਲ ਕਹਿਣੇ ਆ, ਜਿਹੜੇ ਵੀ ਭ੍ਰਿਸ਼ਟ ਅਧਿਕਾਰੀ ਨੇ ਇਹਨਾਂ ਦਾ ਸਾਰੀਆਂ ਜਾਇਦਾਦਾਂ ਕੁਰਕ ਕਰਕੇ ਜਿਹੜੀਆਂ ਦੋ ਨੰਬਰ ਦੇ ਵਿੱਚ ਬਣਾਈਆਂ ਨੇ, ਉਹਨਾਂ ਨੂੰ ਉਹਨਾਂ ਨਾਲ ਪੰਜਾਬ ਦਾ ਕਰਜ਼ਾ ਲਾਹੁਣ ਦਾ ਕੰਮ ਕਰਾਂਗੇ। ਤੇ ਅਸੀਂ ਤੁਹਾਡੇ ਚੈਨਲ ਤੇ ਇਹ ਵੀ ਕਹਿਣੇ ਆ, ਜੇ ਪੰਜਾਬ ਦੇ ਲੋਕ ਆਸ਼ੀਰਵਾਦ ਦੇਣ, ਪੰਜਾਬ ਦੇ ਵਿੱਚ ਇੱਕ ਵੀ ਛੱਤ ਇੱਕ ਵੀ ਛੱਤ ਬਾਲੀਆਂ ਵਾਲੀ ਜਾਂ ਸਲਕੜੇ ਵਾਲੀ ਨਹੀਂ ਰਹਿਣ ਦੇਵਾਂਗੇ। ਸਾਰੀਆਂ ਪੱਕੀਆਂ ਛੱਤਾਂ ਕਰਾਉਣ ਦਾ ਕੰਮ ਬਹੁਜਨ ਸਮਾਜ ਪਾਰਟੀ ਦਾ, ਪੰਜਾਬ ਦੇ ਕਿਸਾਨਾਂ ਨੂੰ ਮੁਕੰਮਲ ਕਰਜ਼ਾ ਮੁਕਤ ਕਰਾਂਗੇ। ਮੇਰਾ ਖਿਆਲ ਜੇ ਵੀਹ ਕੁ ਅਫਸਰ ਫੜ ਲਈਏ ਨਾ, ਵੀਹ ਕੁ ਅਫਸਰ ਚੰਗੇ ਵੱਡੇ ਫੜ ਲਈਏ ਵੱਡੇ ਪੱਧਰ ਤੇ, ਕਿਸਾਨਾਂ ਦਾ ਕਰਜ਼ਾ ਲਹਿ ਸਕਦਾ। ਤਾਂ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਹੀ ਚਾਰ ਪੰਜ ਸੌ ਅਫਸਰ ਹੋਊਗਾ ਜਿਹੜਾ ਕਰਪਟ, ਸਾਰੇ ਨਹੀਂ, ਬਹੁਤ ਜ਼ਿਆਦਾ ਹੈਗੇ ਨੇ, ਉਹਨਾਂ ਨੂੰ ਜੇ ਉਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਕਰੀ ਜਾਵੇ ਤਾਂ ਪੰਜਾਬ ਕਰਜ਼ਾ ਮੁਕਤ ਹੋ ਸਕਦਾ।
ਜਿਵੇਂ ਉਹਨਾਂ ਨੇ ਟਿੱਪਣੀ ਕੀਤੀ ਬੂਟਾ ਸਿੰਘ ਤੇ, ਮਤਲਬ ਕੈਬਨਿਟ ਮੰਤਰੀ ਸੀ, ਕੀ ਲੱਗਦਾ ਬੰਦਾ ਕੈਬਨਿਟ ਰੈਂਕ ਤੇ ਵੀ ਪਹੁੰਚ ਗਿਆ ਦੇਸ਼ ਦੇ, ਤਾਂ ਵੀ ਜਾਤ ਪਾਤ ਪਿੱਛਾ ਨਹੀਂ ਛੱਡਦੀ, ਉਹੀ ਸੋਚਾਂ ਉਹੀ ਚੀਜ਼ਾਂ ਪਿੱਛੇ ਰਹਿੰਦੀਆਂ ਬੰਦੇ ਦੇ, ਬੰਦੇ ਦੀ ਕੁਆਲਿਟੀ ਕੋਈ ਮੈਟਰ ਨਹੀਂ ਕਰਦੀ, ਉਹਦੀ ਜਾਤ ਤੇ ਆ ਕੇ ਫਿਰ ਗੱਲ ਢੁੱਕ ਜਾਂਦੀ ਹੈ।
ਬਾਈ ਜੀ, ਜੇ ਕਿਸੇ ਤੇ ਜ਼ੁਲਮ ਹੋ ਜੇ, ਉਹ ਇਨਸਾਫ ਲੈਣ ਕਿਹਦੇ ਕੋਲੇ ਜਾਂਦਾ? ਜਾਂ ਤਾਂ ਉਹ ਐਸਐਸਪੀ ਕੋਲੇ ਜਾਂਦਾ, ਹਰਿਆਣੇ 'ਚ ਐਸਪੀ ਕਹਿੰਦੇ ਨੇ, ਆਪਣੇ ਐਸਐਸਪੀ ਕਹਿੰਦਾ, ਆਈਪੀਐਸ ਜਾਂ ਆਈਏਐਸ ਕੋਲੇ, ਉਹਨਾਂ ਕੋਲੇ ਇਨਸਾਫ। ਇਸ ਦੇਸ਼ ਦਾ ਜਾਤੀਵਾਦ ਸਿਸਟਮ ਇੰਨਾ ਗੰਧਲਾ ਹੋ ਚੁੱਕਿਆ, ਇੰਨੀ ਨਫ਼ਰਤ ਆ ਮਨੂਵਾਦੀ ਲੋਕਾਂ ਦੇ ਕਿ ਬਾਈ ਪੂਰਨ ਇੱਕ ਏਡੀਜੀਪੀ ਆਈਪੀਐਸ ਅਫਸਰ ਹਰਿਆਣੇ ਦਾ, ਗਿਆਰਾਂ ਦਿਨ ਮੁਰਦ ਘਾਟ ਦੇ ਵਿੱਚ ਉਹਨਾਂ ਦੀ ਡੈੱਡ ਬਾਡੀ ਪਈ ਰਹੀ ਹੈ। ਉਹਨਾਂ ਦਾ ਸਾਲਾ ਇੱਥੋਂ ਹੀ ਆਪਣੇ ਬਠਿੰਡੇ ਤੋਂ ਹੀ, ਬਠਿੰਡਾ ਦਿਹਾਤੀ ਤੋਂ ਵਿਧਾਇਕ ਆ, ਤੁਹਾਨੂੰ ਪਤਾ ਹੋਊ, ਬਠਿੰਡਾ ਦਿਹਾਤੀ ਤੋਂ ਹੀ ਵਿਧਾਇਕ ਆ, ਤੇ ਉਹਨਾਂ ਦੇ ਘਰ ਵਾਲੀ ਆਈਏਐਸ, ਉਹਨੂੰ ਉਹ ਸੁਸਾਈਡ, ਕਿੰਨਾ ਦੁਖੀ ਹੋ ਕੇ ਮਰਨਾ ਕੋਈ ਸੌਖਾ ਨਹੀਂ ਹੁੰਦਾ, ਦੁਖੀ ਹੋ ਕੇ ਮਰਿਆ ਹੋਵੇਗਾ। ਮਰਨ ਤੋਂ ਬਾਅਦ ਹਾਲਾਂਕਿ ਉਹਨਾਂ ਨੂੰ ਇਨਸਾਫ ਤਾਂ ਕੀ ਮਿਲਣਾ ਸੀ, ਉਹਦੀ ਘਰ ਵਾਲੀ ਤੇ ਉਲਟਾ ਪਰਚਾ ਦਰਜ ਕਰ ਦਿੱਤਾ। ਜਦੋਂ ਇਸ ਦੇਸ਼ ਦੇ ਮੈਂ ਕਹਿ ਸਕਦਾ ਜਿਹੜਾ ਜਾਤੀ ਦਾ ਜਿੰਨ ਆਈਪੀਐਸ ਆਈਏਐਸ ਅਫਸਰ, ਜਿਹੜੇ ਦੇਸ਼ ਦੀ ਸਭ ਤੋਂ ਕਠਿਨ ਪ੍ਰੀਖਿਆ ਪਾਸ ਕਰਕੇ ਬਣੇ ਵਿਅਕਤੀ ਨੂੰ ਖਾ ਗਿਆ, ਤਾਂ ਫਿਰ ਆਮ ਛੋਟਾ ਮੋਟਾ ਕਿਹਾ ਹੈ। ਮੈਂ ਤੁਹਾਨੂੰ ਦੱਸਿਆ ਵੀ ਉਹ ਸਮਿਆਂ ਦੇ ਵਿੱਚ ਵੀ ਉਹਨਾਂ ਨੇ ਪੀ ਐਚ ਡੀ ਕੀਤੀ ਹੋਈ ਸੀ ਬੂਟਾ ਸਿੰਘ ਨੇ। ਜਦੋਂ ਉਹਨੂੰ ਪੁੱਛ ਪਰਖੀ ਜਾਂਦਾ ਘਾਹ ਖੋਤਣ ਵਾਲਾ ਕਾਲਾ ਮਜਬੀ, ਤਾਂ ਫਿਰ ਦੂਜੇ ਦੀ ਜਿਹੜੇ ਵਿਚਾਰੇ ਮਜ਼ਦੂਰ ਨੇ ਉਹਨਾਂ ਦੀ ਹੈਸੀਅਤ ਕਾਂਗਰਸ ਦੀ ਨਜ਼ਰ ਦੇ ਵਿੱਚ ਕੀ ਹੋਵੇਗੀ, ਇਹ ਦੇਖਣਾ ਬਣਦਾ। ਪਰ ਕਾਫੀ ਵੱਡੇ ਪੱਧਰ ਤੇ ਹਜੇ ਵੀ ਜਿਹੜੇ ਲੋਕਾਂ ਦੀ ਅਣਖ ਮਰ ਚੁੱਕੀ ਆ, ਉਹ ਇਹਨਾਂ ਦੇ ਸੀਰੀ ਬਣੇ ਹੋਏ ਨੇ। ਉਹਨਾਂ ਨੂੰ ਜਾਗਣਾ ਚਾਹੀਦਾ, ਬੀਐਸਪੀ ਨਾਲ ਖੜਨਾ ਚਾਹੀਦਾ। ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਬਹੁਜਨ ਸਮਾਜ ਪਾਰਟੀ ਦਾ ਗਠਨ ਹੀ ਜ਼ੁਲਮ ਦੇ ਖਿਲਾਫ ਕੀਤਾ ਸੀ ਤੇ ਅੱਜ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਪੰਜਾਬ ਪਿੰਡਾਂ ਦੇ ਵੱਡੇ ਪੱਧਰ ਦੇ ਉੱਤੇ ਸਮਾਜ ਬਹੁਜਨ ਸਮਾਜ ਪਾਰਟੀ ਨਾਲ ਜੁੜ ਰਿਹਾ।
ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਤੇ ਪਰਚਾ ਦਰਜ ਹੋ ਗਿਆ ਐਸਸੀ ਐਸਟੀ ਐਕਟ ਦਾ, ਜੇ ਮੁੱਖ ਮੰਤਰੀ ਚਾਹਣ ਤਾਂ ਚੱਕ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਣ, ਉਹਨਾਂ ਤੇ ਪਰਚਾ ਪਾ ਦਿੱਤਾ, ਉਹਨਾਂ ਨੂੰ ਜੇਲ੍ਹ ਭੇਜਣ। ਪਰ ਮੁੱਖ ਮੰਤਰੀ ਕੋਲ ਤਾਂ ਕਹਿੰਦੇ ਆ ਕਿ ਉਹਨਾਂ ਦੀਆਂ ਕੋਈ ਫਾਈਲਾਂ ਵੀ ਪਈਆਂ, ਕੋਈ ਉਹਨਾਂ ਦੀ ਬੱਸਾਂ ਬੁੱਸਾਂ ਦੇ ਘਪਲੇ ਵਾਲੀਆਂ, ਉਹਦੇ ਤੇ ਵੀ ਕੁਝ ਨਹੀਂ ਕਰ ਰਹੇ। ਕੀ ਕਿਵੇਂ ਦੇਖਦੇ ਹੋ?
ਬਾਈ ਜੀ, ਸਹੀ ਗੱਲ ਤਾਂ ਸੱਚੀ ਤਾਂ ਇਹ ਸਾਰੇ ਰਲੇ ਮਿਲੇ ਨੇ।
ਹੂੰ
ਰਵਨੀਤ ਬਿੱਟੂ ਹੋ ਗਿਆ, ਇਹ ਰਾਜਾ ਵੜਿੰਗ ਹੋ ਗਿਆ, ਸੂਬੇ ਦਾ ਮੁੱਖ ਮੰਤਰੀ ਹੋ ਗਿਆ, ਇਹ ਸਭ ਮਤਲਬ ਕਿ ਇੱਕ ਤਰ੍ਹਾਂ ਦਾ ਦਾਲ ਖਿਚੜੀ ਇਕੱਠੀ ਆ। ਜੇ ਉਹਨੂੰ ਇੰਨਾ ਹੀ ਹੁਣ ਇਸ ਟਾਈਮ ਸ਼ਡਿਊਲ ਕਾਸਟ ਸਮਾਜ ਪ੍ਰਤੀ ਹੇਜ ਜਾਗਿਆ ਸੂਬੇ ਦੇ ਮੁੱਖ ਮੰਤਰੀ ਦਾ, ਜਦੋਂ ਸ਼ਰੇਆਮ ਵਿਧਾਨ ਸਭਾ ਪਵਿੱਤਰ ਸਦਨ ਦੇ ਵਿੱਚ ਮੁੱਖ ਮੰਤਰੀ ਕਹਿ ਰਿਹਾ ਕਿ ਮੇਰੇ ਕੋਲੇ ਫਾਈਲਾਂ ਫਾਈਲਾਂ ਸਾਨੂੰ ਪਤਾ, ਪੰਜਾਬ ਦੀ ਜਨਤਾ ਨੂੰ ਉਹ ਫਾਈਲਾਂ ਬਾਰੇ ਪਤਾ ਕਿ ਪੰਜਾਬ ਛੱਡਿਆ, ਹਰਿਆਣਾ ਛੱਡਿਆ, ਉਹ ਰੱਦੀ ਬਾਡੀਆਂ ਬੱਸਾਂ ਦੀਆਂ ਰਾਜਸਥਾਨ ਦੇ ਵਿੱਚੋਂ ਲੱਗੀਆਂ, ਵੱਡਾ ਘਟਾਲਾ ਹੋਇਆ, ਪੰਜਾਬ ਦੀ ਜਨਤਾ ਦਾ ਪੈਸਾ ਖਾਧਾ ਗਿਆ, ਤੇ ਫਿਰ ਮੁੱਖ ਮੰਤਰੀ ਕਿਉਂ ਸੁੱਤਾ ਹੋਇਆ ਬਾਈ? ਮੁੱਖ ਮੰਤਰੀ ਇਸ ਫਾਈਲਾਂ ਨੂੰ ਕੱਲਾ ਡਰਾਉਣ ਵਾਸਤੇ ਆ? ਸਾਰੇ ਅੰਦਰੋਂ ਅੰਦਰ ਅੰਦਰੋਂ ਇਹਨਾਂ ਦੀਆਂ ਸੈਟਿੰਗਾਂ ਨੇ। ਜੇ ਹੁਣ ਆਹ ਡਿੰਪੀ ਜੀ ਜਿੱਤੇ ਨੇ, ਉਹ ਤਾਂ ਗੱਲਾਂ ਇਹ ਵੀ ਬੜੀਆਂ ਬੜੀਆਂ ਕਰਦੇ ਨੇ, ਤਾਂ ਫਿਰ ਹੁਣ ਸੂਬੇ ਦੇ ਮੁੱਖ ਮੰਤਰੀ ਨੂੰ ਕਹਿੰਦੇ ਕਿਉਂ ਨਹੀਂ ਕਿ ਡਰਾਬੇ ਵਾਸਤੇ ਫਾਈਲਾਂ ਰੱਖੀਆਂ? ਫਿਰ ਪੰਜਾਬ ਦੀ ਜਨਤਾ ਨਾਲ ਇਹ ਖਿਲਵਾੜ ਕੀਤਾ ਜਾ ਰਿਹਾ। ਮੈਂ ਕਹੂੰਗਾ ਖਿਲਵਾੜ ਆ। ਜੇ ਸੀਐਮ ਸਾਹਿਬ ਕੋਲੇ ਸਬੂਤ ਹੈਗੇ ਨੇ, ਫਾਈਲਾਂ ਉਹ ਹੈਗੀਆਂ, ਤਾਂ ਫਿਰ ਉਹ ਖੋਲੀਆਂ ਕਿਉਂ ਨਹੀਂ ਜਾਂਦੀਆਂ? ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਰਾਜਾ ਵੜਿੰਗ ਦੀ ਸਿਰਫ ਇੱਕ ਤਰ੍ਹਾਂ ਦੀ ਉਹ ਉਹਨਾਂ ਨੇ ਸੰਘੀ ਫੜੀ ਹੋਈ ਆ, ਉਹ ਇਸ ਕਰਕੇ ਹਮੇਸ਼ਾ ਸਰਕਾਰ ਪ੍ਰਤੀ ਉਹ ਨਰਮ ਰਹਿੰਦੇ ਨੇ ਕਿ ਮੇਰੀਆਂ ਕਿਤੇ ਫਾਈਲਾਂ ਨਾ ਖੁੱਲ ਜਾਣ, ਤੇ ਇਸੇ ਕਰਕੇ ਜਿਹੜਾ ਐਸਸੀ ਐਕਟ ਦਾ ਪਰਚਾ ਦਰਜ ਹੋਇਆ, ਇਸੇ ਕਰਕੇ ਰਾਜਾ ਵੜਿੰਗ ਦੀ ਗ੍ਰਿਫਤਾਰੀ ਨਹੀਂ ਹੋ ਰਹੀ ਕਿ ਅੰਦਰ ਖਾਤੇ ਇਹ ਇਕੱਠੇ ਨੇ। ਤੇ ਜੇ ਸਰਕਾਰ ਨਹੀਂ ਤਾਂ ਉਹ ਜਿਹੜੀਆਂ ਬਾਡੀਆਂ ਬਣੀਆਂ ਸੀ ਉਹਦੀ ਸੀਬੀਆਈ ਜਾਂਚ ਲਗਾ ਕੇ ਕਿਉਂ ਪੰਜਾਬ ਦੇ ਵਿੱਚੋਂ ਬਹੁਤ ਇਸ ਤਰ੍ਹਾਂ ਦੀਆਂ ਕੰਪਨੀਆਂ ਨੇ ਜੋ ਪੰਜਾਬ ਦੀਆਂ ਬਾਡੀਆਂ, ਬੱਸਾਂ ਦੀਆਂ ਬਾਡੀਆਂ ਨੂੰ ਲਗਾਉਂਦੀਆਂ ਨੇ, ਹਰਿਆਣੇ ਦੇ ਵਿੱਚ ਲੱਗਦੀਆਂ ਨੇ, ਰਾਜਸਥਾਨ ਇੱਕ ਵਿਸ਼ੇਸ਼ ਵਿਅਕਤੀ ਨੂੰ ਉਹਨਾਂ ਦਾ ਠੇਕਾ ਦੇ ਕੇ, ਉਹ ਅਸੀਂ ਹੁਣ ਵੀ ਉਹ ਰੋਡਾਂ ਤੇ ਬੱਸਾਂ ਦੇਖਦੇ ਹਾਂ ਕਿ ਉਹ ਬਾਡੀਆਂ ਐਂ ਲੱਗਦੀਆਂ ਜਿਵੇਂ ਘੱਟੋ ਘੱਟ ਚਾਲੀ ਪੰਜਾਹ ਸਾਲ ਪੁਰਾਣੀਆਂ ਹੋਣ, ਤਾਂ ਉਹਨਾਂ ਦੀ ਜਾਂਚ ਕਿਉਂ ਅਧੂਰੀ ਛੱਡੀ ਹੋਈ ਆ, ਉਸ ਦੇ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਜਿਹੜੇ ਸ਼ਬਦ ਮਜ਼੍ਹਬੀ ਸਿੱਖ ਸ਼ਬਦ ਬੋਲ ਕੇ ਉਹਨਾਂ ਨੇ ਜਿਹੜੇ ਬੂਟਾ ਸਿੰਘ ਨੂੰ ਕਹੇ ਆ, ਉਹਨੂੰ ਲੈ ਕੇ ਕੀ ਲੱਗਦਾ ਰੋਸ ਪਾਇਆ ਜਾ ਰਿਹਾ ਸਮਾਜ ਦੇ ਵਿੱਚ?
ਜਿਹੜੇ ਉਹ ਸ਼ਬਦ ਮਜਬੀ ਸਿੱਖ ਨੂੰ ਨਹੀਂ ਲੈ ਕੇ ਇੱਕ ਕਾਲਾ ਜਿਹਾ ਮਜਬੀ ਘਾਹ ਖੋਤਣ ਵਾਲਾ ਹਨਾ ਉਹ ਬਣਾਇਆ। ਉਹ ਇਹ ਸਭ ਸ਼ਬਦਾਂ ਦਾ ਰੌਲਾ ਕਿ ਇੱਕ ਸਮਾਜ ਨੂੰ ਮਨਾਂ ਨੂੰ ਠੇਸ ਪਹੁੰਚਾਉਣ ਦਾ ਯਤਨ ਕੀਤਾ, ਪਰ ਇਹ ਭੁੱਲ ਗਏ ਵੀ ਗੁਰੂਆਂ ਦਾ ਸ਼ੀਸ਼ ਲਿਆਉਣ ਵਾਲੀ ਕੌਮ ਆ। ਕਿਸੇ ਸ਼ਾਇਰ ਨੇ ਲਿਖਿਆ, ਜੇਕਰ ਬਾਬਾ ਜੈਤਾ, ਜਿਨ੍ਹਾਂ ਦਾ ਬਾਅਦ ਚ ਨਾਮ ਭਾਈ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਪਿਆ, ਜਿਨ੍ਹਾਂ ਨੂੰ ਗੁਰੂ ਨੇ ਛਾਤੀ ਨਾਲ ਲਾਇਆ, ਕਿਸੇ ਸ਼ਾਇਰ ਨੇ ਲਿਖਿਆ, ਜੇਕਰ ਬਾਬਾ ਜੈਤਾ ਦਿੱਲੀਓਂ ਸ਼ੀਸ਼ ਲਿਆਉਂਦਾ ਨਾ, ਅੱਜ ਸਿੱਖ ਦੀ ਮੁੱਛ ਖੜੀ ਨਾ ਹੁੰਦੀ ਤੇ ਹਿੰਦੂ ਟਿੱਕਾ ਲਾਉਂਦਾ ਨਾ। ਮਨੂਬਾਦ ਦੇ ਜਦੋਂ ਸ਼ਹੀਦ ਹੋਏ ਗੁਰੂ, ਉੱਥੇ ਵੀ ਸ਼ੀਸ਼ ਨਾਲ ਕੋਈ ਬੇਅਬਦੀ ਨਾ ਹੋਵੇ, ਸੋਲਾਂ ਰਾਤ ਦਿਨ ਰਾਤਾਂ ਪੈਦਲ ਚੱਲ ਕੇ ਸ਼੍ਰੋਮਣੀ ਸ਼ਹੀਦ ਮਜਬੀ ਸਿੱਖ ਕੌਮ ਦਾ ਸਰਮਾਇਆ ਦਿੱਲੀ ਤੋਂ ਗੁਰੂਆਂ ਦਾ ਸ਼ੀਸ਼ ਲੈ ਕੇ ਆਇਆ ਸੀ, ਤੇ ਉਸ ਕੌਮ ਨੂੰ ਇਸ ਤਰ੍ਹਾਂ ਇਹ ਜ਼ਲੀਲ ਕਰਨ ਦਾ।